ਸੋਸ਼ਲ ਮੀਡੀਆ ਤੇ Gurpreet Ghuggi ਦੀ ਇੱਕ ਵੀਡੀਓ, ਇੱਕ ਫੋਟੋ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਉਹਨਾਂ ਦੇ ਪੈਰ ਦੇ ਉੱਤੇ ਫ੍ਰੈਕਚਰ ਨਜ਼ਰ ਆ ਰਿਹਾ। ਦਰਅਸਲ ਇਹ ਫੋਟੋ ਜਿਹੜੀ ਹੈ ਸ਼ੂਟਿੰਗ ਦੇ ਦੌਰਾਨ ਹੈ। 20 ਮਿੰਟ ਦੇ ਵਿੱਚ ਵਿੱਚ ਇਸ ਫੋਟੋ ਨੂੰ ਡਿਲੀਟ ਤਾਂ ਕਰਵਾ ਦਿੱਤਾ ਗਿਆ, ਪਰ ਇਸ ਫੋਟੋ ਨੇ ਉਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ ਤੇ ਚਾਹਣ ਵਾਲਿਆਂ ਨੂੰ ਬਹੁਤ ਜ਼ਿਆਦਾ ਚਿੰਤਾ ਦੇ ਵਿੱਚ, ਪਰੇਸ਼ਾਨੀ ਦੇ ਵਿੱਚ ਪਾ ਦਿੱਤਾ। ਦੱਸਿਆ ਜਾ ਰਿਹਾ ਹੈ ਕਿ Gurpreet Ghuggi ਦੀ ਇਹ ਫੋਟੋ ਜਿਹੜੀ ਹੈ ਉਹਨਾਂ ਦੇ ਕੋ ਐਕਟਰੈਸ ਨਿਸ਼ਾ ਬਾਨੋ ਦੇ ਵੱਲੋਂ ਆਪਣੀ ਸੋਸ਼ਲ ਮੀਡੀਆ ਦੇ ਉੱਤੇ ਅਪਲੋਡ ਕੀਤੀ ਗਈ ਸੀ, ਜਿਸ ਤੋਂ ਬਾਅਦ ਚਾਹਣ ਵਾਲਿਆਂ ਦੇ ਫੋਨ ਲਗਾਤਾਰ Gurpreet Ghuggi ਜੀ ਨੂੰ ਪਹੁੰਚਣ ਲੱਗ ਪਏ। ਤਾਂ ਤੁਹਾਡੇ ਨਾਲ ਜਿਹੜੀ ਹੈ ਜਾਣਕਾਰੀ ਸਾਂਝੀ ਕਰਾਂਗੇ। Gurpreet Ghuggi ਜੀ ਸਾਡੇ ਨਾਲ ਮੌਜੂਦ ਨੇ, ਜਿਨ੍ਹਾਂ ਨੇ ਪੂਰੀ ਸਪਸ਼ਟ ਜਾਣਕਾਰੀ ਦੱਸੀ ਇਸ ਫੋਟੋ ਦੇ ਪਿੱਛੇ ਵਾਇਰਲ ਹੋਣ ਦੇ ਨਾਲ ਦੇ ਨਾਲ ਉਹਨਾਂ ਨੂੰ ਕਿੰਨੇ ਕੁ ਫੋਨ ਜਿਹੜੇ ਉਹਨਾਂ ਦੇ ਪਰਿਵਾਰਕ ਮੈਂਬਰਾਂ ਤੋਂ ਤੇ ਚਾਹਣ ਵਾਲਿਆਂ ਤੋਂ ਪਹੁੰਚੇ ਨੇ।
ਜੀ ਗ੍ਰੇਟ।
ਸਰ, ਇੱਕ ਵੀਡੀਓ ਜਿਹੜੀ, ਫੋਟੋ ਜਿਹੜੀ ਤੁਹਾਡੀ ਵਾਇਰਲ ਹੋ ਰਹੀ ਹੈ, ਉਸ ਦੇ ਬਾਰੇ ਜਾਣਨਾ ਚਾਹਾਂਗੇ ਕਿਉਂਕਿ ਸੋਸ਼ਲ ਮੀਡੀਆ ਤੇ ਬਹੁਤ ਸਾਰੀਆਂ ਚੀਜ਼ਾਂ ਨੇ।
ਕੁਛ ਨਹੀਂ ਜੀ, ਸਾਡਾ ਨਾ ਮੈਂ ਫਿਰ ਤੁਹਾਨੂੰ ਡਿਟੇਲ 'ਚ ਦੱਸ ਦਿੰਦਾ ਜੀ।
ਜੀ।
ਇਹ ਸਾਡੀ ਫਿਲਮ ਚੱਲ ਰਹੀ ਜੀ, ਸ਼ੂਟਿੰਗ ਇੱਥੇ ਚੁੰਨੀ ਦੇ ਕੋਲ, ਅਨੰਦਪੁਰ ਕਲੌੜ ਪਿੰਡ ਦੇ ਕੋਲ ਕਰਕੇ। ਤੇ ਉਹ ਜਿੱਦਾਂ ਸਾਡੀਆਂ ਸ਼ੂਟਿੰਗਸ ਦੀਆਂ ਫੋਟੋਗ੍ਰਾਫਸ ਅਪਡੇਟ ਹੁੰਦੀਆਂ ਰਹਿੰਦੀਆਂ ਨੇ ਸੋਸ਼ਲ ਮੀਡੀਆ ਤੇ, ਉਹ ਸਾਡੇ ਇੱਥੇ ਆਰਟਿਸਟ ਨੇ ਨਿਸ਼ਾ ਬਾਨੋ ਜੀ, ਤੇ ਉਹਨਾਂ ਨੇ ਇੱਕ ਫੋਟੋ ਅਪਡੇਟ ਕੀਤੀ ਸੀ।
ਜੀ।
ਉਹਦੇ 'ਚ ਮੇਰੇ ਪੈਰ ਤੇ ਪਲਾਸਟਰ ਲੱਗਾ ਹੋਇਆ ਸੀ ਸ਼ੂਟਿੰਗ ਦੇ ਦੌਰਾਨ ਜੀ।
ਜੀ।
ਤੇ ਹਾਲਾਂਕਿ ਉਹਨਾਂ ਥੱਲੇ ਡਿਸਕ੍ਰਾਈਬ ਵੀ ਕੀਤਾ ਸੀਗਾ ਕਿ ਸਾਡੀ ਸ਼ੂਟ ਦੀ ਫੋਟੋ ਹੈ, ਪਰ ਉਹ ਫਿਰ ਕਈ ਲੋਕ ਪਿਆਰ ਕਰਨ ਵਾਲੇ ਹੁੰਦੇ ਆ ਨਾ ਜੀ, ਉਹ ਜਲਦੀ ਘਬਰਾ ਜਾਂਦੇ ਆ, ਪਤਾ ਨਹੀਂ ਸਾਡੇ ਬੰਦੇ ਦੇ ਸੱਟ ਸੁੱਟ ਲੱਗ ਗਈ ਕੋਈ, ਤੇ ਫਿਰ ਕਾਫੀ ਇੱਕਦਮ ਹੀ ਨਾ ਵਾਇਰਲ ਹੋ ਗਈ ਔਰ ਉਹ ਮੀਡੀਆ ਨੇ ਵੀ ਉਹਨੂੰ ਚੱਕ ਲਿਆ ਕਿ ਉਹਦੇ ਸੱਟ ਲੱਗ ਗਈ ਜਾਂ ਸ਼ੂਟਿੰਗ ਦੌਰਾਨ ਹੋਏ ਜ਼ਖਮੀ।
ਹੂੰ। ਜੀ।
ਕਨਫਿਊਜ਼ਨ ਸੀ ਜਾਂ ਲੋਕਾਂ ਦਾ ਪਿਆਰ ਕਿ ਬਹੁਤ ਜਲਦੀ ਉਹਨਾਂ ਨੇ, ਦੋਸਤਾਂ ਮਿੱਤਰਾਂ ਨੇ, ਚਾਹਣ ਵਾਲੇ ਨੇ ਘਬਰਾ ਕੇ ਇਸ ਚੀਜ਼ ਨੂੰ ਕਾਫੀ ਸ਼ੇਅਰ ਕੀਤਾ। ਫਿਰ ਮੈਨੂੰ ਫੋਨ ਵੀ ਬੜੇ ਇਮੀਡੀਏਟਲੀ ਆਉਣ ਲੱਗ ਗਏ, ਤਾਂ ਮੈਨੂੰ ਲੱਗਦਾ 20 ਕੁ ਮਿੰਟ ਬਾਅਦ ਇਹ ਪੋਸਟ ਡਿਲੀਟ ਵੀ ਕਰਵਾਤੀ ਸੀ। ਪਰ ਮੀਨ ਵਾਈਲ ਕਾਫੀ ਪਪੂਲਰ ਹੋ ਗਈ ਸੀ ਉਹ ਜਿਹੜੀ ਖਬਰ ਜਿਹੀ ਸੀ, ਪਪੂਲਰ ਇਨ ਦਾ ਸੈਂਸ ਕਿ ਵਾਇਰਲ ਹੋ ਗਈ ਸੀ, ਸੌਰੀ।
ਅੱਛਾ ਜੀ। ਜੀ ਜੀ। ਹਾਂਜੀ।
ਤੇ ਉਹ ਫਿਰ ਕੀ ਹੈ ਕਿ ਜਦੋਂ ਇੱਕ ਵਾਰੀ ਚੀਜ਼ ਸਪਰੈਡ ਹੋ ਜਾਂਦੀ ਨਾ, ਫਿਰ ਉਹ 'ਤੇ ਕੰਟਰੋਲ ਨਹੀਂ ਰਹਿੰਦਾ ਕਿਸੇ ਵੀ ਹਨਾ ਚੀਜ਼ ਦਾ।
ਜੀ।
ਤੇ ਹਾਲਾਂਕਿ ਜਿਹੜੇ ਪਰਸਨਲ ਫੋਨਸ ਮੈਨੂੰ ਆਉਂਦੇ ਰਹੇ, ਮੈਸੇਜਿਸ ਆਉਂਦੇ ਰਹੇ, ਸੋਸ਼ਲ ਮੀਡੀਆ ਤੇ ਲੋਕ ਪੁੱਛਦੇ ਰਹੇ, ਮੈਂ ਸਾਰਿਆਂ ਨੂੰ ਦੱਸਦਾ ਰਿਹਾ ਕਿ ਉਹਨਾਂ ਦੀਆਂ ਦੁਆਵਾਂ ਸਦਕਾ ਮੈਂ ਠੀਕ ਹਾਂ, ਪਰ ਜਿਹੜੀ ਚੀਜ਼ ਵਾਇਰਲ ਹੋ ਜਾਂਦੀ ਫਿਰ ਉਹ ਹੱਲ ਨਹੀਂ ਹੁੰਦਾ ਜੀ ਤੁਹਾਡੇ ਕੋਲ ਨਾ।
ਤੇ ਸਰ, ਬਸ ਜਿਵੇਂ ਤੁਸੀਂ ਦੱਸਿਆ 20 ਮਿੰਟ ਦੇ ਵਿੱਚ ਵਿੱਚ ਹੀ ਸਾਰਾ ਕੁਛ ਮਤਲਬ ਇੱਕ ਵਾਰੀ ਪ੍ਰੋਪਰ ਸੋਸ਼ਲ ਮੀਡੀਆ ਤੇ ਪੋਸਟ ਹੋ ਗਿਆ, ਤੇ ਤੁਹਾਡੇ ਫੈਮਿਲੀ ਮੈਂਬਰਸ ਵੱਲੋਂ ਵੀ ਫੋਨ ਆਉਣੇ ਸ਼ੁਰੂ ਹੋ ਗਏ ਹੋਣਗੇ ਵੀ ਪਤਾ ਨਹੀਂ ਕੀ ਬਣ ਗਿਆ।
ਹਾਂ, ਇਮੀਡੀਏਟਲੀ ਆਉਣੇ ਸ਼ੁਰੂ ਹੋ ਗਏ ਸੀ ਜੀ। ਜਿਹੜੇ ਘਰਦਿਆਂ ਨੇ ਤਾਂ ਚਲੋ ਸਟਾਫ ਨੂੰ ਹੀ ਇੱਕਦਮ ਫੋਨ ਕਰ ਲਿਆ, ਜਿਹੜੇ ਮੇਰੇ ਨਾਲ ਸਾਥੀ ਹੁੰਦੇ ਨੇ, ਤੇ ਉਹਨਾਂ ਨੂੰ ਪਤਾ ਲੱਗ ਗਿਆ ਵੀ ਨਹੀਂ ਸ਼ੂਟ ਹੀ ਚੱਲਦਾ ਪਿਆ। ਪਰ ਜਿਹੜੇ ਦੂਰ ਨੇੜੇ ਵਾਲੇ ਨੇ, ਉਹ ਉਹਨਾਂ ਕੋਲ ਨੰਬਰ ਹੀ ਮੇਰਾ ਹੁੰਦਾ ਰਿਸ਼ਤੇਦਾਰਾਂ ਕੋਲ, ਉਹ ਫਿਰ ਕਾਫੀ ਲਗਾਤਾਰ ਪਹਿਲੋਂ ਰਿਸ਼ਤੇਦਾਰਾਂ ਨੇ ਫਿਰ ਇੱਕ ਦੂਜੇ ਨੂੰ ਕਿਹਾ ਵੀ ਉਹਨਾਂ ਨੂੰ ਵੀ ਦੱਸ ਦਿਓ ਜੀ ਤੁਸੀਂ ਫਲਾਣਿਆਂ ਨੂੰ ਵੀ, ਮੈਂ ਕਈਆਂ ਦੀ ਡਿਊਟੀ ਵੀ ਲਾਈ ਵੀ ਹੁਣ ਅੱਗੇ ਤੁਸੀਂ ਦੱਸਣਾ ਉਹਨਾਂ ਨੂੰ।
ਹੂੰ। ਤੁਸੀਂ ਮੰਨੋ ਵੀ ਮਤਲਬ ਇੱਕ ਅਪੀਅਰੈਂਸ ਸ਼ੂਟ ਦੇ ਦੌਰਾਨ ਇੱਕ ਅਪੀਅਰੈਂਸ ਇੱਦਾਂ ਦੀ ਬਣ ਜਾਂਦੀ ਹੈ ਕਿ ਲੋਕ ਉਸਨੂੰ ਰੀਅਲ ਲਾਈਫ ਦੇ ਵਿੱਚ ਵੀ ਇੰਪੈਕਟਫੁਲ ਮੰਨਣ ਲੱਗ ਜਾਂਦੇ ਨੇ।
ਤੇ ਨਹੀਂ ਨਹੀਂ ਨਹੀਂ, ਲੋਕਾਂ ਦਾ ਕਸੂਰ ਨਹੀਂ। ਉਹ ਜਦੋਂ ਨਿਊਜ਼ ਇੱਦਾਂ ਜਾਂਦੀ ਨਾ, ਜਦੋਂ ਇੱਕ ਲਾਈਨ ਆ ਗਈ ਕਿ ਸ਼ੂਟਿੰਗ ਦੌਰਾਨ ਹੋਏ ਜ਼ਖਮੀ, ਹੈ ਨਾ, ਹੋਇਆ ਪੈਰ ਤੇ ਫ੍ਰੈਕਚਰ ਜਾਂ ਜੋ ਵੀ, ਉਹ ਫਿਰ ਲੋਕਾਂ ਦੀ ਤਾਂ ਉਹ ਇੱਕ ਬਲੀਵੇਬਿਲਟੀ ਆ ਜਾਂਦੀ ਨਾ ਉਹਦੇ ਵਿੱਚ, ਫਿਰ ਉਹ ਤਾਂ ਮੰਨ ਜਾਂਦੇ ਨੇ ਵੀ ਨਾ ਹੁਣ ਨਿਊਜ਼ ਪੋਰਟਲ ਤੇ ਆਇਆ ਤਾਂ ਫਿਰ ਇਹਨਾਂ ਨੂੰ ਗਲਤ ਨਹੀਂ ਹੋ ਸਕਦਾ, ਹਨਾ।
ਜੀ ਜੀ ਜੀ। ਜੀ।
ਉਹ ਫਿਰ ਉਹਨਾਂ ਦਾ ਇਮੋਸ਼ਨ ਜੁੜਿਆ ਹੁੰਦਾ ਨਾਲ, ਤੇ ਫਿਰ ਫਿਕਰ ਕਰਦੇ ਨੇ ਲੋਕ।
ਬਿਲਕੁਲ ਜੀ। ਇੱਥੇ ਸਰ ਤੁਸੀਂ ਲੋਕਾਂ ਦਾ ਪਿਆਰ ਸਮਝਦੇ ਹੋ ਕਿ ਇੱਕ ਕਹਿ ਲਓ ਮਿਸਲੀਡ ਸਮਝਦੇ ਹੋ? ਜਿਵੇਂ ਸੋਸ਼ਲ ਮੀਡੀਆ ਦੇ ਦੌਰ ਦੇ ਵਿੱਚ ਮਿਸਲੀਡ ਬਹੁਤ ਜਲਦੀ ਹੋ ਜਾਂਦੇ ਨੇ ਲੋਕ ਵੀ, ਕੁਛ ਵੀ ਪੋਸਟ ਪੈਂਦੀ ਹੈ ਤੇ ਰੈਦਰ ਦੈਨ ਕਨਫਰਮ ਕਰਨ ਤੋਂ ਬਜਾਏ ਉਹ ਇੱਕ ਤਰ੍ਹਾਂ ਸਪਰੈਡ ਹੋ ਜਾਂਦੀ ਹੈ ਪੂਰੀ ਜਗ੍ਹਾ ਤੇ।
ਮੈਨੂੰ ਲੱਗਦਾ ਕਿ ਇਹਦੇ 'ਚ ਕਨਫਿਊਜ਼ਨ ਜਾਂ ਨੈਗਲੀਜੈਂਸ ਵੀ ਕਹਿ ਸਕਦੇ ਹਾਂ ਕਿ ਜਿੱਦਾਂ ਖਬਰ ਨੂੰ, ਉਹਨੂੰ ਫੋਟੋ ਨੂੰ, ਪੋਸਟ ਨੂੰ ਪੂਰਾ ਪੜ੍ਹਿਆ ਨਹੀਂ, ਫਟਾਫਟ ਉਹ 'ਚ ਚੱਕ ਲਿਆ, ਹਨਾ ਜੀ, ਤੇ ਵਾਇਰਲ ਕਰਤਾ।
ਜੀ।
ਔਰ ਦੂਜੀ ਗੱਲ ਇਹ ਹੈ ਕਿ ਜੇ ਕਿਸੇ ਨਿਊਜ਼ ਵਾਲੇ ਨੇ, ਕਿਸੇ ਪੋਰਟਲ ਨੇ ਇਹ ਵੀ ਕਿਹਾ ਕਿ ਚਲੋ ਫੋਟੋ ਤਾਂ ਮਿਲ ਹੀ ਰਹੀ ਹੈ, ਇੱਕ ਵਾਰੀ ਪਾ ਦਿਓ, ਬਾਅਦ 'ਚ ਦੇਖੀ ਜਾਏਗੀ, ਹਨਾ।
ਹੂੰ। ਜੀ ਜੀ ਜੀ।
ਉਹ ਸਨਸਨੀ ਤਾਂ ਇੱਕ ਵਾਰੀ ਬਣ ਜਾਂਦੀ ਹੈ, ਗੱਲ ਤਾਂ ਇੱਕ ਵਾਰੀ ਹੋ ਜਾਂਦੀ ਹੈ, ਚਰਚਾ ਹੋ ਜਾਂਦੀ, ਬਟ ਉਹਦਾ ਨੁਕਸਾਨ ਸਾਨੂੰ ਫਿਰ ਬਹੁਤ ਹੈ ਜੀ। ਸ਼ੂਟਿੰਗ ਕਰਦੇ ਹੋਏ ਵੀ ਨਾ ਲਗਾਤਾਰ ਤੁਸੀਂ ਡਿਸਟਰਬ ਹੋ ਰਹੇ ਹੋ, ਔਰ ਜੇ ਤੁਸੀਂ ਕਿਸੇ ਦਾ ਆਨਸਰ ਨਹੀਂ ਕਰ ਰਹੇ ਤਾਂ ਇਹ ਬੜੀ ਮਾੜੀ ਗੱਲ ਹੈ, ਕਿਉਂਕਿ ਉਹ ਤੁਹਾਨੂੰ ਫਿਕਰ ਨਾਲ, ਪਿਆਰ ਨਾਲ ਹੀ ਫੋਨ ਕਰ ਰਿਹਾ ਨਾ ਜੀ, ਜਾਂ ਮੈਸੇਜ ਕਰ ਰਿਹਾ ਤੁਹਾਨੂੰ।
ਬਿਲਕੁਲ ਜੀ। ਬਿਲਕੁਲ ਜੀ, ਬਿਲਕੁਲ।
ਫਿਰ ਉੱਦਾਂ ਕੋਈ ਮੈਸੇਜ ਦਾ ਜਵਾਬ ਦੇਣਾ, ਭਾਵੇਂ ਤੁਸੀਂ ਰਹਿ ਜਾਓ ਤਾਂ ਅਲੱਗ ਗੱਲ ਹੈ, ਪਰ ਇਹਦਾ ਜਵਾਬ ਦੇਣਾ ਬਹੁਤ ਜ਼ਰੂਰੀ ਹੁੰਦਾ, ਕਿਉਂਕਿ ਅਗਲੇ ਨੇ ਫਿਕਰ ਨਾਲ ਤੁਹਾਨੂੰ ਸੁਨੇਹਾ ਲਾਇਆ ਹੁੰਦਾ।
ਬਿਲਕੁਲ, ਤੁਹਾਡੇ ਵੱਲੋਂ ਵੀ ਕਲੈਰੀਫਿਕੇਸ਼ਨ ਪ੍ਰੋਪਰ ਡਿਮਾਂਡ ਰੱਖੀ ਜਾਂਦੀ ਕਿ ਪੂਰੀ ਕਲੈਰੀਫਿਕੇਸ਼ਨ ਹੋਣ, ਵੀ ਇੱਕ ਵੇਟ ਰਹਿੰਦੀ ਹੈ।
ਉਹ ਸਾਡੇ ਲਈ ਬੜਾ ਡਿਸਟਰਬਿੰਗ ਹੋ ਜਾਂਦਾ ਹੈ। ਹਾਂਜੀ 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 ਜੀ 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 ਜੀ। ਉਹ ਫਿਰ ਜਿੱਦਾਂ ਹੁਣ ਤੁਹਾਡੇ ਨਾਲ ਗੱਲ ਕਰ ਰਹੇ, ਇਸ ਤੋਂ ਪਹਿਲਾਂ ਵੀ ਹੁਣੇ ਵੀ ਮੈਂ ਇੰਟਰਵਿਊ ਕਰਕੇ ਹਟਿਆ ਸੀ,
ਜੀ।
ਅਦਾਰਾ ਉਹ ਵੀ ਇਸੇ ਕਰਕੇ ਸੈੱਟ ਤੇ ਆਏ ਸੀ, ਗੱਲ ਕਰਨੀ ਆਏ ਸੀਗੇ ਵੀ ਕਿੱਦਾਂ।
ਓਕੇ ਜੀ।
ਪਰ ਉਹ ਕੀ ਮੈਨੂੰ ਲੱਗਦਾ ਕਿ ਹਮੇਸ਼ਾ ਪੋਜ਼ੀਟਿਵ ਚਰਚਾ 'ਚ ਰਹਿਣਾ ਚਾਹੀਦਾ ਹੈ, ਹਨਾ, ਨਾ ਕਿ ਕਿਸੇ ਨੈਗੇਟਿਵ ਚਰਚਾ 'ਚ।
ਬਿਲਕੁਲ।
ਤੇ ਮੈਨੂੰ ਇਸ ਗੱਲ ਦਾ ਬੇਹੱਦ ਅਫਸੋਸ ਹੈ ਕਿ ਜਿੰਨੇ ਕੁ ਵੀ ਪਿਆਰ ਕਰਨ ਵਾਲੇ ਹੈਗੇ ਨੇ, ਉਹਨਾਂ ਨੂੰ ਇਸ ਗੱਲ ਨਾਲ ਤਕਲੀਫ ਪਹੁੰਚੀ ਹੈ ਕਿ ਮੇਰੇ ਸੱਟ ਕਿਉਂ ਲੱਗੀ ਹੈ। ਪਰ ਵਾਹਿਗੁਰੂ ਦੀ ਕਿਰਪਾ ਹੀ ਹੈ, ਇਹਨਾਂ ਸਾਰਿਆਂ ਦੀਆਂ ਦੁਆਵਾਂ ਨੇ ਕਿ ਉਹ ਸਿਰਫ ਇੱਕ ਫਿਲਮੀ ਸੀਨ ਦੀ ਫੋਟੋ ਹੈ, ਵੈਸੇ ਮੈਂ ਤੰਦਰੁਸਤ ਹਾਂ ਜੀ।
ਜੀ ਜੀ ਜੀ, ਬਿਲਕੁਲ ਤੰਦਰੁਸਤ ਰਹਿਣੇ ਵੀ ਚਾਹੀਦੇ। ਸ਼ੂਟਿੰਗ ਦਾ ਦੌਰ ਤਾਂ ਚੱਲਦਾ ਰਹੇਗਾ, ਪਰ ਆਪਣੀ ਸਿਹਤ ਦਾ ਖਿਆਲ ਬਿਲਕੁਲ ਨਾਲ ਦੇ ਨਾਲ ਵੀ ਇਸ ਚੀਜ਼ ਤੇ ਰੱਖਣਾ ਜ਼ਰੂਰੀ ਮੰਨਿਆ ਜਾਂਦਾ।
ਜੀ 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 ਜੀ, ਜ਼ਰੂਰ ਜੀ, ਹਾਂਜੀ ਹਾਂਜੀ।